ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਾਂ ਬਸ ਬੱਸੇ ਕਰਾਤੀ ਮੀਂਹ ਨੇ, ਗੋਲੇ ਪਏ ਆ ਬਾਈ, ਹੁਣੇ ਆਇਆ ਵਾ ਕੱਖ ਲੈ ਕੇ ਤੇ ਘੱਟੇ ਵੱਢ ਲਿਆਇਆ ਸੀ, ਤਾਂ ਅੱਜ ਹੁਣ ਸਾਰਾਂਗੇ ਕੰਮ। ਲਗਾਤਾਰ ਗੋਲਾ ਪਿਆ ਆ, ਜਿਹੜਾ ਹੁਣ ਪੈ ਰਿਹਾ ਆਹ ਨੁਕਸਾਨ ਕਰੂਗਾ। ਗੋਲੇ ਤੇ ਵੀ ਬਚ ਗਏ ਤੇ ਗੋਲੇ ਨੇ ਤਾਂ ਬਰਸੀਨ ਬਰਸੀਨ ਕਮਲਾਇਆ ਤਾਂ ਮਾੜਾ ਜਿਹਾ, ਕਣਕ ਠੀਕ ਤੀ, ਪਰ ਆਹ ਮੀਂਹ ਨੁਕਸਾਨ ਕਰੂਗਾ ਜੇ ਲਗਾਤਾਰ ਪਈ ਗਿਆ। ਇਕੱਠੇ ਹੋਏ ਵੇ ਆ ਕਬੂਤਰਾਂ ਵਾਂਗ। ਬਸ ਠੰਡ ਲੱਗਦੀ ਐ
ਗੋਲੇ ਗਿਰੇ ਗੋਲੇ, ਬਰਫ ਦੇ ਗੋਲੇ।
ਆ, ਸਾਰਾ ਮੈਂ ਭਿੱਜਿਆ ਪਿਆ। ਆਹ ਮੁੰਡੇ ਦਾ ਨਜ਼ਾਰਾ ਜ਼ਿੰਦਗੀ ਆਹ ਬੰਦੇ ਦੀ। ਇਹ ਮਿਸਤਰੀ ਮੁੰਡਾ ਸਾਡੇ ਪਿੰਡ ਦਾ, ਇਹਨੇ ਜਾਂ ਕੰਮ ਕਰਨਾ ਫਿਰ ਹਨੇਰੀ ਲਿਆ ਦੇਣੀ ਆ, ਸ਼ੈੱਡ ਪਵਾ ਲਓ, ਕੋਠੀ ਪਵਾ ਲਓ, ਤੇ ਜਦ ਇਹਨੇ ਕੰਮ ਕਰਨਾ ਨਹੀਂ ਫਿਰ ਲੈਣੇ ਇਹਨੇ ਨਜ਼ਾਰੇ। ਫਿਰ ਪੰਜ ਦਿਨ ਲੱਗ ਜਾਣ ਸੱਤ। ਹੁਣ ਦੇਖੋ ਅੱਜ ਤਾਂ ਨਹੀਂ ਗਿਆ ਓਏ ਛੁੱਟੀ,
ਮੀਂਹ ਕਰਕੇ ਛੁੱਟੀ ਅੱਜ ਤਾਂ।
ਮੀਂਹ ਤਾਂ ਹੁਣ ਆਇਆ ਘੰਟਾ ਹੋਇਆ।
ਨਾ, ਸਵੇਰ ਦਾ ਹੀ ਪੈ ਰਿਹਾ।
ਹੂੰ ਇਹਨੂੰ ਕੱਲ੍ਹ ਪਤਾ ਤਾਂ ਵੀ ਅੱਜ ਆਉਣਾ, ਜੇ ਹੁਣ ਇਹਨੂੰ ਪਤਾ ਹੁੰਦਾ ਹੈ ਕਿ ਕੱਲ੍ਹ ਨੂੰ ਮੀਂਹ ਆਉਣਾ, ਇਹਨੇ ਪਹਿਲਾਂ ਹੀ ਛੁੱਟੀ ਕਰ ਲੈਣੀ ਆ ਸਵੇਰੇ, ਸ਼ਾਮ ਨੂੰ ਕਹਿ ਦੇਣਾ ਮਿਸਤਰੀ ਨੂੰ ਵੀ ਕੱਲ੍ਹ ਨੂੰ ਛੁੱਟੀ ਹੈ, ਚਾਹੇ ਸਾਲੀ ਧੁੱਪੇ ਨਿਕਲਿਆ ਵੇ ਦੂਏ ਦਿਨ। ਨਾ ਇਹ ਇਹਦਾ ਬੰਦੇ ਦਾ ਕੰਮ ਹੈ, ਸ਼ਾਹੀ ਕੰਮ ਹੈ, ਪਰ ਬੰਦਾ ਵਿਚਾਰਾ ਵਧੀਆ। ਤਿੰਨ ਜਵਾਕ ਹੈ ਹੈਂ ਤਿੰਨ, ਇੱਕ ਕੁੜੀ ਦੇਈ ਵੀ ਹੈ ਨਾ, ਇੱਕ ਬੱਚੀ ਇਹਦੀ ਸਾਲੀ ਕੋਲ ਹੈ।
ਪੰਜ।
ਕੰਮ ਬਹੁਤ ਕਰਦਾ, ਇਹ ਜਿਹੀ ਗੱਲ ਨਹੀਂ, ਉਹ ਤਾਂ ਹਾਸੀ ਮਜ਼ਾਕ ਹੈ। ਆਪਣੇ ਜ਼ਿਆਦਾ ਕੰਮ ਇਹਨੇ ਕਰਿਆ ਵਾ, ਸਪੀਡ ਬਹੁਤ ਆ ਕੰਮ ਦੀ, ਐਂ ਨਹੀਂ ਹੈਗਾ ਧੁੱਪ ਛਾਂ ਦਾ, ਹਨੇਰੀ ਲਿਆ ਕੇ ਰੱਖਦਾ।
ਜੇ ਲੱਗ ਗਿਆ।
ਜੇ ਲੱਗ ਗਿਆ ਹੁਣ ਤਾਂ ਲੱਗਿਆ ਪਤਾ ਲਗਾਤਾਰ।
ਨਾ, ਹੁਣ ਤਾਂ ਲੱਗਿਆ ਰਾਤ ਛੁੱਟੀ ਹੋ ਗਈ।
ਚਾਹ ਮੰਗਾਈ ਆ, ਚਾਹ ਪੀਂਦੇ ਹਾਂ ਤੇ ਕਰਦੇ ਹਾਂ ਟੋਕਾ। ਲਾਈਟ ਗਈ, ਜਨਰੇਟਰ ਲਾਉਂਦੇ ਹਾਂ। ਅਤੇ ਬਾਈ ਫੇਰ ਰਿਕੁਐਸਟ ਆ ਤੁਹਾਨੂੰ, ਜਿਵੇਂ ਆਪਣਾ ਫੇਸਬੁੱਕ 'ਤੇ ਤੁਸੀਂ ਇੰਨਾ ਪਿਆਰ ਦਿਆ, ਉੱਕਣਾ ਹੀ ਯੂਟਿਊਬ 'ਤੇ ਵੀ ਸਬਸਕ੍ਰਾਈਬ ਕਰਿਓ। ਅਤੇ ਹੋਰ ਭਾਈ ਰੱਬ ਕਰੇ ਮੀਂਹ ਹਟ ਜਾਵੇ, ਨੁਕਸਾਨ ਹੈ ਇਹਦਾ, ਕਿਉਂਕਿ ਹਾਲੇ ਪਰਸੋਂ ਚੌਥੇ ਦਾ ਮੀਂਹ ਪੈ ਕੇ ਹਟਿਆ। ਜਿਹੜੇ ਗੋਲੇ ਆ ਉਹ ਸਭ ਤੋਂ ਗਲਤ ਆ, ਮੀਂਹ ਵੀ ਗਲਤ ਆ, ਗੋਲੇ ਵੀ ਗਲਤ ਆ। ਇਸ ਟਾਈਮ ਕਣਕ ਨੂੰ ਪਾਣੀ ਖੜ੍ਹਨ ਦਾ ਜ਼ਿਆਦਾ ਚੱਕਰ ਪੈਂਦਾ। ਚਲੋ ਬਾਈ ਬਾਕੀ ਜੋ ਰੱਬ ਕਰੂ ਮਨਜ਼ੂਰ। ਅਸੀਂ ਕਹਿੰਦੇ ਉਹਦਾ ਭਾਣਾ ਮਿੱਠਾ ਲੱਗੇ। ਆਹ ਫਿਰਦਾ ਵਿਚਾਰਾ ਸ਼ਿਕਾਰੀ ਬਾਹਰ। ਉਰੇ ਆ ਜਾ, ਆ ਜਾ, ਆ ਜਾ। ਸੂਈ ਵੀ ਆ ਕੁੱਤੀ ਮੈਨੂੰ ਲੱਗਦਾ। ਠੀਕ ਆ ਜੀ, ਸ਼ੇਅਰ ਕਰਦੇ ਰਿਹਾ ਕਰੋ। ਜਿਹੜੇ ਚੰਗੀਆਂ ਸਲਾਹਾਂ ਦਿੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੰਗੀਆਂ ਵਾਲੇ ਹੀ ਆਪਣੇ ਕੋਲ ਤਾਂ ਜ਼ਿਆਦਾ, ਵੈਸੇ ਕਿਸੇ ਨੇ ਮਾੜਾ ਕਮੈਂਟ ਨਹੀਂ ਕਰਿਆ ਹੁਣ ਤੱਕ, ਸਾਰੇ ਕਮੈਂਟ ਆਪਾਂ ਪੜ੍ਹਦੇ ਹਾਂ। ਚਲੋ ਕੋਈ ਹਾਸੀ ਮਜ਼ਾਕ 'ਚ ਕਰ ਦਿੰਦਾ ਉਹ ਵੀ ਕੋਈ ਗੱਲ ਨਹੀਂ, ਕਰੋ ਹਾਸੀ ਮਜ਼ਾਕ ਕਰੋ। ਜਿੱਥੇ ਤੁਹਾਨੂੰ ਸਾਡੀ ਗਲਤੀ ਲੱਗਦੀ ਹੈ ਉੱਥੇ ਦੱਸ ਵੀ ਦਿਓ, ਕੋਈ ਚੱਕਰ ਨਹੀਂ।
ਉਹ ਸੁਧਾਰਾਂਗੇ ਆਪਾਂ ਤੇ ਹੁਣ ਅੱਗੇ ਥੋੜ੍ਹੀਆਂ ਜਿਹੀਆਂ ਹੋਰ ਵਧੀਆ ਵੀਡੀਓ ਬਣਾਵਾਂਗੇ। ਠੀਕ ਹੈ ਜੀ। ਇਹ ਵੀ ਬਹੁਤ ਵੀਰਾਂ ਨੇ ਕਿਹਾ, ਤੁਹਾਨੂੰ ਪਤਾ ਬਣਾ ਕੇ ਖੁਸ਼ ਨਹੀਂ ਦਾ, ਪਰ ਬਹੁਤ ਵੀਰਾਂ ਨੇ ਕਿਹਾ ਵੀ ਹੁਣ ਹਰੇਕ ਬਣਾ ਰਿਹਾ, ਵੀ ਤੁਸੀਂ ਵੀ ਬਣਾਓ, ਤੁਹਾਡਾ ਕੰਮ ਹੈ, ਤੁਹਾਡੇ ਕੋਲ ਮੱਝਾਂ ਹੈ, ਚਲੋ ਖੇਤੀ ਵੀ ਕਰਦੇ ਆ, ਕਈ ਤਾਂ ਜਮਾਂ ਵਿਹਲੇ ਹੀ ਬਣਾ ਰਹੇ ਆ। ਚਲੋ ਉਹ ਵੀ ਬਣਾਉਣ, ਜਿਹੜਾ ਜਿਹਦੇ 'ਚ ਹਿੰਮਤ ਆ ਉਹੀ ਬਣਾਉਂਦਾ ਹੁੰਦਾ। ਆਪਾਂ ਨੂੰ ਕਿਸੇ 'ਤੇ ਕੋਈ ਇਤਰਾਜ਼ ਨਹੀਂ, ਸਭ ਖੁਸ਼ ਰਹਿਣ। ਠੀਕ ਹੈ ਜੀ, ਪੀਏ ਚਾਹ।